ਚੱਲ ਨਹੀਂ ਰਹੀ ਕਿਉਂ? ਅੱਛਾ। ਟਰੈਕਟਰ ਤੇ ਕਾਰ ਦਾ ਸ਼ਾਇਦ ਬਚ ਗਿਆ। ਲੋ ਜੀ, ਪਹੁੰਚ ਗਿਆ ਬਾਬਾ ਬਕਾਲਾ ਦੋਲੋ ਨੰਗਲ। ਇਹ ਗੁਰਦੁਆਰਾ ਸਾਹਿਬ ਦਾ ਗੇਟ। 1:27 ਤੇ ਪਹੁੰਚ ਗਏ ਘੁਮਾਣ। ਤੇ ਇਹ ਆ ਗਈ ਮਹਿਤਾ ਰੋਡ। ਇੱਥੋਂ ਅੰਮ੍ਰਿਤਸਰ ਲੱਗ ਗਈ ਆ, ਲੇਕਿਨ ਟੁੱਟੀ ਰੋਡ ਕਰਕੇ ਆਪਾਂ ਇੱਧਰੋਂ ਆਏ ਆ। ਹੁਣ ਆਪਾਂ ਇੱਧਰ ਪੈ ਗਏ ਹਰਗੋਬਿੰਦਪੁਰ ਰੋਡ। ਆਪਾਂ ਕਿੱਧਰੋਂ ਜਾਣਾ ਏ? ਇੱਧਰੋਂ ਜਾਣਾ ਲੱਗਦਾ।
ਲੋ ਜੀ, ਹਰਗੋਬਿੰਦਪੁਰ ਰੁਕੇ ਆ ਤੇ ਇੱਧਰ ਜਾ ਰਿਹਾ ਬਿਆਸ ਦਰਿਆ ਵਾਲੀ ਸਾਈਡ ਤੇ ਉਮਰ ਟਾਂਡਾ। ਤੇ ਅੱਜ ਦੀ ਤਿਆਰੀ ਕੀਤੀ ਹੋਈ ਹੈ ਕੁਕਾਨੇਟ ਜੰਗਲ ਦੇ ਵਿੱਚ ਜਾਣ ਦੀ, ਦਸੂਹਾ forest ਦੇ ਵਿੱਚ। ਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲੇਟ ਨਿਕਲਿਆ ਤਕਰੀਬਨ 12, 12:15 ਵਜੇ। ਅੱਜ ਦੀ ਤਰੀਕ ਹੈਗੀ ਆ 28 ਸਤੰਬਰ 2025 ਤੇ ਤਕਰੀਬਨ 60 ਕਿਲੋਮੀਟਰ ਦੇ ਆਸ-ਪਾਸ ਆ ਗਏ ਆ। ਤੇ ਰੋਹ ਪੀਣ ਦਾ ਮਨ ਸੀ, ਮੈਂ ਰੋਹ ਪੀ ਲਈ, ਗਰਮੀ ਬਹੁਤ ਜ਼ਿਆਦੀ ਆ।
ਉਹ ਪਿੱਛੇ ਰੋਹ ਵਾਲੇ ਕੋਲ ਰੁਕੇ, ਉਹਨੂੰ ਭਲਵਾਨ ਨੂੰ ਆਖਿਆ ਵੀ ਰੋਹ ਬਣਾ ਦੇ, ਤੇ ਉਹ ਭਲਵਾਨ ਬੋਂਦਲ ਜਿਹਾ ਗਿਆ। ਕਦੀ ਐ ਸੋਚੇ ਕਰੇ, ਮੈਂ ਕਿਹਾ ਛੱਡ ਪਰੇ, ਜਿੰਨਾ ਚਿਰ ਤੂੰ ਰੋਹ ਬਣਾਉਣੀ ਓਨਾ ਚਿਰ 20-25 ਕਿਲੋਮੀਟਰ ਆਪਾਂ ਕੱਢ ਲੈਣਾ। ਤੇ ਹੁਣ ਪਿਛਲੇ ਵਾਲੇ ਕੋਲ ਆਏ ਆ।
ਇਹ ਪਹੁੰਚ ਗਏ ਆਪਾਂ ਬਿਆਸ ਦਰਿਆ, ਹਰਗੋਬਿੰਦਪੁਰ ਰੋਡ। ਰੋਡ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਟੋਏ ਟੋਏ, ਟੁੱਟੀ ਪਈ ਸੜਕਾਂ। ਪਿੱਛੇ ਠੀਕ ਰਿਹਾ ਸੀ ਹਰਗੋਬਿੰਦਪੁਰ ਰੋਡ ਤੱਕ, ਉਸ ਤੋਂ ਬਾਅਦ ਹੁਣ ਅੱਗੇ ਟੁੱਟੀਆਂ ਸੜਕਾਂ ਹੈਗੀਆਂ। ਦਰਿਆ 'ਚ ਪਾਣੀ ਹੈਗਾ ਵਾ, ਇੰਨਾ ਜ਼ਿਆਦਾ ਨਹੀਂ ਹੈ, ਠੀਕ ਠਾਕ ਹੀ ਹੈ। ਗੁਰਦੁਆਰਾ ਪੁੱਲ ਪੁਖਤਾ, ਇਹ ਕਿਹੜਾ ਗੁਰਦੁਆਰਾ ਪੁੱਲ ਪੁਖਤਾ ਸਾਹਿਬ? ਲੋ ਜੀ, ਇੱਥੇ ਤਾਂ ਸੜਕਾਂ ਪੱਕੀਆਂ ਕਰੀਆਂ ਜਾ ਰਹੇ ਆ। ਆਹ ਕਿਆ ਬਾਤ ਹੈ, ਵੱਜਦੀ ਬਜਰੀ ਕੜਕ ਕੜਕ। ਇਹ ਤਾਂ ਹੈ ਜਿਵੇਂ ਆਪਾਂ ਨਹਿਰੋਂ ਨਹਿਰੀ ਤੁਰ ਪਏ ਹਾਂ। ਆਹੋ, ਉਹ ਜਿਹਾ ਰਸਤਾ। ਅਸਲ 'ਚ ਉਹ ਆ ਗਿਆ forest ਏਰੀਆ ਆ ਗਿਆ ਨਾ ਲਾਗੇ, ਹਾਂ ਉਹਦੇ ਕਰਕੇ। ਚੈੱਕ ਕਰੋ ਜੀ, ਦਸੂਹਾ forest ਜੰਗਲ ਹੈ ਪੂਰਾ, ਵਿੱਚ ਵਿੱਚ ਪਿੰਡ ਵੀ ਹੈਗੇ ਛੋਟੇ ਛੋਟੇ, ਲੇਕਿਨ ਜ਼ਿਆਦਾਤਰ ਜੰਗਲ ਹੀ ਹੈਗਾ। ਆਹ ਢੋਲ ਬਾਹਾ, ਇੱਥੇ ਨਾ ਢੋਲ ਬਾਹਾ ਡੈਮ ਵੀ ਹੈਗਾ। ਆ ਗੂਗਲ ਮੈਪ ਤੇ ਵੇਖੀਏ ਨਾ ਤੇ ਪਾਣੀ ਪਾਣੀ ਨਜ਼ਰ ਆ ਰਿਹਾ ਅੱਗੇ।
ਲਓ ਜੀ, ਕਬੱਡੀ ਦੇ ਮੈਚ ਚੱਲਦੇ ਆ, ਕਿਆ ਬਾਤ ਆ। ਇੱਧਰ ਰਾਵਣ ਬਣਾਇਆ ਏ, ਇੱਧਰ ਹੀ ਆ। ਢੋਲ ਬਾਹ ਤੋਂ ਅੱਗੇ ਆ ਗਏ ਆ, ਰਾਈਟ ਹੈਂਡ ਤੇ ਹੈਗਾ ਵਾ ਡੈਮ ਆ। ਤੇ ਸੜਕ ਵੇਖੋ ਕਿੱਡੀ ਵਧੀਆ ਬਣਾਈ ਇਹਨਾਂ ਨੇ, ਸਾਈਨ ਬੋਰਡ ਲਾਏ ਆ। ਇਹਦਾ ਮਤਲਬ ਇੱਥੇ ਟੂਰਿਸਟ ਹੈਗਾ, ਆਵਾਜਾਈ ਹੈਗੀ ਆ। ਸੜਕ ਛੋਟੀ ਆ ਲੇਕਿਨ ਸਾਈਨ ਬੋਰਡ ਪੂਰੇ ਲਾਏ ਹੋਏ ਇਹਨਾਂ ਨੇ। ਤੇ ਛੋਟੀਆਂ ਛੋਟੀਆਂ ਪਹਾੜੀਆਂ ਚਾਰੇ ਬੰਨੇ ਦਸੂਹਾ forest ਦੀਆਂ। ਇੱਥੋਂ ਪਹਾੜੀ ਇਲਾਕਾ ਸਟਾਰਟ ਹੋ ਜਾਂਦਾ ਜਿਹੜਾ ਅੱਗੇ ਜਾ ਕੇ ਕਾਂਗੜਾ ਵੈਲੀ ਨਾਲ ਜੁੜਦਾ ਹੈ, ਮਾਤਾ ਚਿੰਤਪੁਰਨੀ ਵਾਲੇ ਪਹਾੜ ਹੈਗਾ ਜੀ। Welcome to kukanet. ਹਾਂ, ਪਹੁੰਚ ਗਏ, ਪਹੁੰਚ ਗਏ। ਆਹ ਵੇ ਥੱਲੇ ਜਾਂਦਾ ਰਸਤਾ ਆਈ ਆ, ਆਹੋ ਇਹੋ ਹੀ, ਇਹੋ ਹੀ ਆ, ਇਹੋ ਹੀ ਆ। ਜਾਓ ਪਾਣੀ ਥੱਲੇ।
ਕੋਈ ਵੀ ਨਹੀਂ ਗਾ।
ਹੂੰ
ਪਾਣੀ ਪੀ
ਆਹ ਇਹੋ ਹੀ, ਇਹੋ ਹੀ ਆ।
ਪੂਰਾ ਚੱਲਾ।
ਹਾਂ, ਵਾਹ ਵਾਹ, ਕਿਆ ਬਾਤ, kukanet ਆ ਗਏ ਹੈਂ।
ਇਹ ਰੋਕਣ ਵਾਲਾ ਹੈਗਾ।
ਆਹ ਇਸ ਤਰ੍ਹਾਂ ਚੱਲਣੀਆਂ ਗੱਡੀਆਂ।
ਠੀਕ ਆ ਨਾ।
ਆਹ ਸੇਫ ਤਾਂ ਹੈਗਾ ਹੀ ਆ, ਥੋੜਾ ਬਹੁਤਾ ਤਾਂ ਡੂੰਘਾ ਉੱਤੇ ਥੱਲੇ ਚੱਲਣਾ ਹੀ ਆ। ਅੱਗੇ ਜਾ ਕੇ ਖੁੱਲੀ ਜਗ੍ਹਾ ਹੋਣੀ ਆ। ਆਹ ਵੇ ਬੰਦੇ ਬੰਦੇ ਖਲੋਤੇ ਵੇਖਿਆ।
ਹਾਂ।
ਆਹ ਕਿਆ ਬਾਤ ਆ, ਚੈੱਕ ਕਰੋ ਜੀ kukanet, ਵਧੀਆ ਪਲੇਸ ਹੈਗਾ ਇੱਕ। ਸੁਣਿਆ ਸੀ, ਮੈਂ ਕਿਹਾ ਚਲੋ ਅੱਜ ਚੈੱਕ ਕਰਕੇ ਆਉਂਦੇ ਹਾਂ।
ਓ ਯੋ ਯੋ, ਕੀ ਬਾਤ ਹੈ! ਆਉਂਦਾ ਮਜ਼ਾ। ਤੂੰ ਬੜੇ ਛੱਪੜ 'ਚ ਬੈਠੀ ਆ। ਥੋੜਾ ਬ੍ਰੇਕ ਮਾਰ ਲਈਏ, ਵੇਖੀਏ ਸਹੀ ਸਿਸਟਮ।
ਟਾਈਮ ਹੋ ਗਿਆ 3:15। ਅੰਮ੍ਰਿਤਸਰ ਤੋਂ ਤਕਰੀਬਨ 124-25 ਕਿਲੋਮੀਟਰ ਦੇ ਆਸ-ਪਾਸ ਆ ਗਿਆ ਮੈਂ, ਤੇ ਨਾਲ ਮੇਰੇ ਕੋਮਲ। ਤੇ kukanet ਪਹੁੰਚ ਗਏ ਆ। kukanet ਹੈ ਜੀ ਦਸੂਆ ਜਿਹੜਾ forest ਹੈਗਾ ਵਾ, ਉਹਦੇ ਵਿੱਚ ਇਹ ਛੋਟਾ ਜਿਹਾ ਇੱਕ ਕਸਬਾ ਜਿਹਾ ਵਾ, ਯਾਨੀ ਕਿ ਛੋਟੇ ਮੋਟੇ ਪਿੰਡ ਆ, ਉਹਨੂੰ ਇਹ ਜਗ੍ਹਾ ਨੂੰ kukanet ਕਹਿੰਦੇ ਆ। ਆਹ ਜਿਹੜੀ ਸੜਕ ਆ, ਸਮਝ ਲਓ ਪਿੰਡਾਂ ਨੂੰ ਜਾਣ ਵਾਲੀ, ਇਹ ਚੋਅ ਕਹਿੰਦੇ ਇਹਨੂੰ ਆਪਾਂ ਇੱਥੇ। ਤੇ ਇਹਦੇ ਵਿੱਚੋਂ ਥਾਣੀ ਸਾਰੇ ਪਿੰਡਾਂ 'ਚ ਇੱਧਰ ਉੱਧਰ ਜਾਣਾ ਪੈਂਦਾ, ਕਿਉਂਕਿ ਹੋਰ ਕੋਈ ਸੜਕ ਨਹੀਂ। ਇਹ ਪਾਣੀ ਸਾਰਾ ਸਾਲ ਵਗਦਾ ਰਹਿੰਦਾ ਹੈ ਜੀ। ਅੱਗੇ ਜਾ ਕੇ ਹੋਰ ਵੀ ਥੋੜ੍ਹੇ ਬਹੁਤੀ ਖੁੱਲ੍ਹੇ ਮੈਦਾਨ ਹੋਣਗੇ, ਉਹ ਚੱਲਦੇ ਆ। ਹਾਲੇ ਫਿਲਹਾਲ ਆਪਾਂ ਉਹ ਮੋਟਰਸਾਈਕਲ ਨਾਲ ਸੁੱਟਦੀ ਆ ਭਲਵਾਨ, ਘਸਰ ਕੇ ਨਿਕਲੀ ਉਹ। ਠੰਡਾ ਪਾਣੀ ਹਾਂ, ਠੰਡਾ ਪਾਣੀ। ਬੜੇ ਚਿਰ ਦੀ ਇੱਛਾ ਸੀ ਵੀ ਇੱਥੇ ਆਉਣਾ, ਵੇਖੀਏ ਅਸੀਂ ਕੀ ਚੀਜ਼ ਹੈਗੀ ਆ, ਤੇ ਅੱਜ ਮੌਕਾ ਮਿਲਿਆ ਵਾ। ਐਤਵਾਰ ਹੈਗਾ ਸੀ, ਛੁੱਟੀ ਦਾ ਦਿਨ ਸੀ, ਮੈਂ ਕਿਹਾ ਚਲੋ। ਇਹਦੇ ਦੋਵੇਂ ਸਾਈਡਾਂ ਤੇ ਲਗਾਤਾਰ ਤੁਹਾਨੂੰ ਬਾਂਸ ਦੇ ਦਰਖਤ ਮਿਲਣਗੇ। ਸਾਰਾ ਬਾਂਸ ਹੈਗਾ ਤੇ ਵਸੋਂ ਇੱਥੇ ਬਹੁਤ ਘੱਟ ਆ, ਟਾਵੇਂ ਟਾਵੇਂ ਲੋਕ ਮਿਲਣਗੇ। ਛੋਟੇ ਛੋਟੀਆਂ ਪਹਾੜੀਆਂ ਵਾ, ਪਹਾੜੀਆਂ ਦੇ ਵਿੱਚ ਉਹ ਚਮਗਿੱਦੜ ਵਗੈਰਾ ਵੇਖੋ ਸੁਰੰਗਾਂ ਸਰੰਗਾਂ ਬਣਾ ਕੇ ਰਹਿੰਦੇ ਉੱਥੇ।
ਮਜ਼ੇਦਾਰ ਕੰਮ ਆ ਨਾ।
ਮਜ਼ੇਦਾਰ ਕੰਮ ਆ। ਅੱਗੇ ਜਾ ਕੇ ਇੱਕ ਖੁੱਲ੍ਹਾ ਜਿਹਾ ਮੈਦਾਨ ਹੋਣਾ, ਉੱਥੇ ਚੱਲੇ ਆ। ਉੱਥੇ ਜਾ ਕੇ 10 ਕੁ ਮਿੰਟ ਬਵਾਂਗੇ। ਹੋਰ ਵੀ ਫੈਮਲੀਆਂ ਹੈਗੀਆਂ, ਉਹ ਪਿੱਛੇ ਆ ਰਹੀਆਂ।
ਪਾਣੀ ਨਾ ਪਹਾੜਾਂ ਦਾ ਵਾ।
ਆਹ ਪਹਾੜਾਂ ਦਾ। ਇਹ ਤੋਂ ਅੱਗੇ ਜਾ ਕੇ ਨਾ ਉਹ ਪੌਂਗ ਡੈਮ ਹੈਗਾ ਵਾ।
ਅੱਛਾ।
ਪੌਂਗ ਡੈਮ ਦੇ ਜਿਹੜਾ ਪਾਣੀ ਆ ਨਾ, ਕਿਤੇ ਨਾ ਕਿਤੇ ਸਿਮਦਾ ਇੱਧਰਲੀ ਸਾਈਡ ਤੇ, ਤੇ ਉਹ ਪਾਣੀ ਘੁੰਮ ਘੁਮਾ ਕੇ ਇੱਧਰ ਹੁੰਦਾ।
ਇਹ ਸਾਰਾ ਸਾਲ ਚੱਲਦਾ ਰਹਿੰਦਾ?
ਸਾਰਾ ਸਾਲ ਚੱਲਦਾ। ਪਿਛਲੀ ਸਾਈਡ ਤੇ ਹੈਗਾ ਸੀ ਉਹ ਢੋਲਪੁਰ ਡੈਮ ਜਿਹੜਾ, ਉੱਥੇ ਪਾਣੀ ਜਾਂਦਾ। ਪਿਛਲੀ ਇੱਧਰਲੀ ਸਾਈਡ ਤੇ ਹੈਗਾ ਵਾ ਥਾਣਾ ਡੈਮ, ਉੱਥੇ ਵੀ ਪਾਣੀ ਇਹ ਜਾਂਦਾ। ਚਲੋ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਵੇਖੀਏ ਕੀ ਮਾਹੌਲ ਚਾਲ ਹੈ।
ਪਾਣੀ ਦੇ ਕਾਰਨ ਨਾ ਰੇਤ ਜੀ ਬਜਰੋਟਾ ਜਿਹਾ ਬਣਿਆ ਹੋਇਆ ਵਾ, ਜਿਹਦੇ ਕਰਕੇ ਗੱਡੀ ਦਾ ਲੱਗਦਾ ਜ਼ੋਰ ਪੂਰਾ। ਕਿਸੇ ਕਿਸੇ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਹੈ ਤੇ ਰੇਤ ਹੈਗੀ ਆ, ਜਿਹਦੇ ਕਰਕੇ ਗੱਡੀ ਚਲਾਉਣੀ ਥੋੜ੍ਹੀ ਔਖੀ ਹੁੰਦੀ ਪਈ ਆ। ਸਿੰਗਲ ਬੰਦਾ ਹੋਵੇ ਫਿਰ ਨਹੀਂ ਕੋਈ ਟੈਨਸ਼ਨ, ਦੋ ਬੰਦਿਆਂ ਵਾਸਤੇ ਥੋੜ੍ਹਾ ਔਖਾ ਕੰਮ ਹੈ।
ਫਿਰ ਵੀ ਆਪਾਂ ਖਿੱਚ ਖੁੱਚ ਕੇ ਲੈ ਜਾਣੀ ਆ। ਤੁਸੀਂ ਸਿਰਫ ਮਜ਼ੇ ਲਓ ਇਹਦੇ, ਕਿੱਡੀ ਜ਼ਬਰਦਸਤ ਲੋਕੇਸ਼ਨ ਆ। ਇੱਥੋਂ ਪਾਣੀ ਡੂੰਘਾ ਵੇਖੋ, ਸਾਫ਼ ਪਤਾ ਲੱਗਦਾ। ਆਹਾ ਹਾ ਹਾ, 1.5 ਫੁੱਟ ਹੈ, ਜ਼ਿਆਦਾ ਨਹੀਂ ਲੱਗਦਾ ਹੀ ਜਿਵੇਂ। ਵਾਹ ਵਾਹ, ਇੱਥੋਂ।
ਜੇ ਆਪਾਂ ਫੋਨ ਵਿੱਚ ਸਾਰਾ
ਹਾਂ,
ਮੇਰਾ ਤਾਂ ਫੋਨ ਸਮੇਤ ਪਾਣੀ ਚ।
ਆਹ ਫੋਨ ਪਜਾਲਾ ਫੋਨ ਡਿੱਗ ਪਿਆ ਫੇਰ ਗੜਬੜ ਆ। ਛੋਟੇ ਛੋਟੇ ਪੰਛੀ ਵੇਖੋ ਕਿਸ ਤਰ੍ਹਾਂ ਨਿੱਕੇ ਨਿੱਕੇ ਪੰਛੀ ਹੈਗੇ ਆ, ਕਿਉਂਕਿ ਜੰਗਲ ਆ, ਜੰਗਲ ਦੇ ਵਿੱਚ ਇਹੋ ਜਿਹੀ ਜਗ੍ਹਾ, ਪਾਣੀ ਤੇ ਵਧੀਆ ਹੈ।
ਖੁਸ਼ ਹੋ ਜਾਣਾ ਸੀ। ਅਮਰ ਤੇਰੇ ਨਾਲ ਖੁਸ਼ ਹੋ ਜਾਣਾ।
ਕੋਈ ਗੱਲ ਨਹੀਂ, ਅੰਮ੍ਰਿਤ ਨੂੰ ਵੀ ਲੈ ਆਵਾਂ ਕਿਸੇ ਦਿਨ। ਆਹ ਬਾਂਸ ਹੈਗਾ ਸਾਰੇ ਬੰਨੇ, ਹਾਂ ਸਾਰੇ ਬਾਂਸ ਦੇ ਦਰਖਤ ਹੈਗੇ।
ਤੇ ਲੋਕੀ ਇਹਦੇ ਵਿੱਚ ਹੀ ਲੰਘ ਲੰਘ ਜਾਂਦੇ ਆ।
ਹਾਂ, ਇਹ ਪਿੰਡ ਪਿੰਡ ਆ ਨਾ ਛੋਟੇ ਛੋਟੇ, ਤੇ ਉਹਦੇ ਇਹ ਰਸਤਾ ਉਹਨਾਂ ਦਾ ਵਿੱਚ ਜ਼ਿਆਦਾ ਨਹੀਂ ਹੈ, ਇੱਕ ਦੋ ਹੀ ਪਿੰਡ ਹੈ, ਜ਼ਿਆਦਾ ਨਹੀਂ ਹੈਗੇ। ਹਾਂ, ਡੂੰਘਾ ਵਾ।
ਤੁਸੀਂ ਕਹਿੰਦੇ
ਵੱਡੇ ਬੂਟ ਰਾਈਡਿੰਗ ਵਾਲੇ ਆ ਨਾ, ਵਾਟਰਪ੍ਰੂਫ ਹੈਗੇ ਆ, ਇਸ ਕਰਕੇ ਮੈਂ ਪਾ ਗਿਆ ਵੱਡੇ ਬੂਟ ਹੀ। ਮੈਨੂੰ ਉਹਦਾ ਨਹੀਂ ਡਰ ਹੈਗਾ, ਮੇਨ ਡਰ ਹੈਗਾ ਵਿੱਚ ਜਿਹੜੀ ਰੇਤ ਆ ਨਾ, ਉਹ ਗੱਡੀ ਫਸ ਜਾਂਦੀ ਵਿੱਚ, ਉਹ ਨਾ ਮਿਲੇ। ਬਾਕੀ ਮਾੜੀ ਮੋਟੀ ਡੂੰਘੀ ਡੰਗੀ ਚੋਂ ਨਿਕਲ ਆਉਂਦਾ ਬੰਦਾ। ਆਹਾ ਹਾ ਹਾ, ਗੱਡੀ ਖਿਸਕਦੀ ਆ ਰੇਤ ਕਰਕੇ। ਆਹ ਬੈਂਚ ਬੁੰਚ ਵੀ ਲਾਏ ਵੇ ਆ ਬਹਿਣ ਖਲੋਣ ਵਾਸਤੇ। ਪਹਿਲਾਂ ਨਾ ਪਿੱਛੇ ਟਿਕਟ ਲੱਗਦੀ ਸੀ, ਲੇਕਿਨ ਅੱਜ ਬੰਦਾ ਕੋਈ ਨਹੀਂ ਸੀ ਟਿਕਟ ਵਾਲਾ।
ਲੋਕੀ ਅੱਜ ਆਪਣੇ ਵੀ ਲੋਕੀ ਵੀ ਨਹੀਂ ਜ਼ਿਆਦਾ।
ਆਹ ਇੱਕ ਗੱਡੀ ਦੀ ਟਿਕਟ ਲੱਗਦੀ 2 ਵੀਲਰ ਤੇ 4 ਵੀਲਰ, ਬੰਦੇ ਭਾਵੇਂ ਜਿੰਨੇ ਮਰਜ਼ੀ ਉੱਤੇ ਟੂ।
ਤੇ ਪਿੰਡ ਵਾਲਿਆਂ ਨੇ ਟਿਕਟ ਲਾਉਣੀ ਸ਼ੁਰੂ ਕਰ
ਆਹੋ, ਕਿਉਂਕਿ ਉਹ ਸਫਾਈ ਸਫੂਈ ਵੀ ਕਰਦੇ ਆ ਨਾ। ਮਜ਼ੇਦਾਰ, ਕਿਆ ਬਾਤ ਹੈ। ਅਸਲ 'ਚ ਟਾਈਮ 3:15 ਹੋ ਗਏ ਆ ਤੇ ਵਾਪਸ ਵੀ ਜਾਣਾ ਵਾ। ਆਪਣੇ ਕੋਲ ਸਿਰਫ 1 ਘੰਟਾ 1.5 ਘੰਟਾ ਵਾ ਇਹਨੂੰ ਘੁੰਮਣ ਵਾਸਤੇ।
ਬਹੁਤ ਹੈ।
ਹਾਂ, ਤੇ 1-1.5 ਘੰਟੇ 'ਚ ਆਪਾਂ ਜਿੰਨਾ ਘੁੰਮ ਸਕਦੇ ਘੁੰਮਾਂਗੇ, ਫਿਰ ਇੱਥੋਂ ਵਾਪਸ ਨਿਕਲਣਾ ਫਿਰ ਆਪਾਂ। ਆਹ ਆਸੇ ਪਾਸੇ ਛੋਟੇ ਛੋਟੇ ਰਸਤੇ ਵੀ ਜਾਂਦੇ ਇੱਧਰ ਉੱਧਰ। ਮੈਨੂੰ ਲੱਗਦਾ ਕੋਈ ਜ਼ਿਆਦਾ ਖੇਤ ਖੂਤ ਆ ਜਾਂ ਘਰਾਂ ਘੁਰਾਂ ਵੱਲ ਜਾਂਦੇ ਆ। ਆਹ ਬੰਗਲੇ ਹੈਗੇ ਆ।
ਨਹੀਂ ਨਹੀਂ, ਕੋਈ ਖਰਾਬ ਨਹੀਂ, ਬਸ ਐਂ ਹੀ ਜਾਣਾ ਆਪਾਂ। ਉੱਡ ਜਾ ਓਏ ਉੱਡ ਜਾ, ਕੀ ਕਹਿੰਦਾ ਫਿਲਮ 'ਚ 2012 'ਚ, ਉੱਡ ਜਾ। ਇੱਕ ਰਸਤਾ ਇੱਧਰ ਜਾਂਦਾ ਜੀ, ਆ ਜਾਂਦਾ ਮੇਰਾ ਖਿਆਲ ਥਾਣਾ ਡੈਮ ਹੈ ਸ਼ਾਇਦ, ਥਾਣਾ ਡੈਮ ਅੱਗੇ ਜਾ ਕੇ ਹੁੰਦਾ। ਨਹੀਂ, ਉੱਧਰ ਤੇ ਜਾਣਾ ਨਹੀਂ ਆਪਾਂ, ਥਾਣਾ ਡੈਮ ਜਾਈਏ ਨਾ ਇੱਧਰੋਂ, ਉਹ ਬੜਾ ਲੰਮਾ ਹੈਗਾ, ਉਹਨੂੰ ਲੱਗਣਾ ਟਾਈਮ, ਤੇ ਇੰਨਾ ਟਾਈਮ ਆਪਣੇ ਕੋਲ ਹੈ ਨਹੀਂ। ਉਹ ਹੈਗਾ ਸਵੇਰੇ ਸਵੇਰ ਬੰਦਾ ਆਵੇ ਨਾ ਤੇ ਗੱਡੀਆਂ ਘੱਟ ਤੋਂ ਘੱਟ ਇੱਕ ਦੋ ਗੱਡੀਆਂ ਹੋਣ ਫੇਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਕੱਢ ਲੈਣਾ ਇਹਨੂੰ। ਸ਼ਾਬਾਸ਼। ਮੈਂ ਲਦਾਖ ਕਰ ਲਿਆ ਇਕੱਲੇ ਨੇ, ਸਪੀਤੀ ਕਰ ਲਿਆ ਵਾ, ਕਿਸ਼ਤਵਾੜ ਕਲਾੜ ਰੋਡ ਕਰ ਲਈ ਆ, ਸੱਚ ਪਾਸ 3 ਵਾਰ ਕਰ ਲਿਆ ਵਾ। ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਡਰ ਕਿੱਥੇ? ਡਰ ਸਿਰਫ ਹੈਗਾ ਰੇਤ ਦਾ, ਹੋਰ ਕਿਸੇ ਚੀਜ਼ ਦਾ ਡਰ ਨਹੀਂ। ਟੋਏ ਟੋਏ ਇੰਨੇ ਨਹੀਂ ਹੋਣੇ ਇੱਥੇ, ਕਿਉਂਕਿ ਟੋਏ ਕਿੱਥੋਂ ਆਏ ਨੇ? ਜੇ ਆ ਵੀ ਗਿਆ ਉਹਨੂੰ ਭਰ ਜਾਣਾ, ਰੇਤ ਨੇ ਭਰ ਦੇਣਾ, ਬਜਰੋਟਾ ਜਿਹਾ ਹੈਗਾ ਇਹਨੇ ਭਰ ਦੇਣਾ। ਇੱਕ ਨਾ ਆਉਂਦੀ ਆ ਰੀਲ ਬਣਾਉਣੇ ਬਸ, ਆ ਜਾਣ ਦੀ ਵੀਡੀਓ ਬਣਾ ਲਈਏ, ਫਿਰ ਆਉਂਦੀ ਵਾਰ ਦੀ ਰੀਲ ਦੀ ਵੀਡੀਓ ਬਣਾਵਾਂਗੇ। ਮੈਂ ਜਗ੍ਹਾ ਲੱਭਦਾ ਵੀ ਜਿਹੜੀ ਖੁੱਲੀ ਜਗ੍ਹਾ ਨਹੀਂ ਇੱਥੋਂ ਦੀ, ਉਹ ਇੱਧਰਲੀ ਸਾਈਡ ਤੇ ਆ, ਬਸ ਆਉਣ ਹੀ ਵਾਲੀ ਮੇਰਾ ਖਿਆਲ, ਜ਼ਿਆਦਾ ਟਾਈਮ ਉੱਥੋਂ ਤੱਕ ਜਾਣਾ ਬਸ ਆਪਾਂ।
ਹੁਣ ਆਪਾਂ ਸਿੱਧੀ ਜਿੱਥੇ ਸ਼ੁਰੂਆਤ ਕੀਤੀ ਸੀ ਨਾ ਉੱਥੇ ਚੱਲਦੇ ਹਾਂ।
ਹਾਂ। ਕਿੱਦਾਂ ਦਾ ਐਕਸਪੀਰੀਅੰਸ?
ਹਾਂ, ਠੀਕ ਹੈ।
ਹੋ ਗਿਆ। ਹੂੰ।
ਆਹਾ, ਕੀ ਬਾਤ ਹੈ। ਗੱਡੀ ਲਿਬੜੀ ਦੀ ਵੀ ਆ, ਧੋਤੀ ਵੀ ਜਾਂਦੀ ਵੀ, ਦੋਵੇਂ ਕੰਮ ਚੱਲਦੇ ਪਏ। ਜਦੋਂ ਰੇਤ ਤੇ ਚੱਲਦੀ ਆ, ਲਿਬੜ ਜਾਂਦੀ ਆ। ਇੱਕ ਨਾ ਰਸਤੇ ਬੜੇ ਵੇਖੋ, ਇੱਧਰੋਂ ਵੀ ਗਿਆ ਸੀ, ਦੋ ਰਸਤੇ ਇੱਧਰੋਂ ਜਾਂਦੇ ਵੀ ਅਲੱਗ-ਅਲੱਗ ਜਗ੍ਹਾ ਤੇ।
ਘਰ ਹੈਗੇ ਲੋਕਾਂ ਦੇ ਬਿਲਡਿੰਗ ਛੋਟੇ।
ਹਾਂ ਹੂੰ ਹੂੰ ਆਵੇ ਘਰ।
ਹਾਂ,
ਹੂੰ ਰੇਤ ਹੈਗੀ ਤੇ
ਇਸ ਟਾਈਮ ਉਹਨਾਂ ਨੂੰ ਨਾ ਹੜ੍ਹ ਆਉਣ ਕਰਕੇ ਸ਼ਾਇਦ ਲੋਕਾਂ ਨੇ ਨਹੀਂ ਆਉਣਾ।
ਆਹ ਹੋ ਸਕਦਾ, ਪਰ ਇੰਨੇ ਲੋਕੀ ਆਉਂਦੇ ਨਹੀਂ ਇੱਧਰ। ਇਹ ਬਸ ਜਿਨ੍ਹਾਂ ਦੇ ਦਿਮਾਗ ਖਰਾਬ ਹੈ ਸਾਡੇ ਵਰਗੇ, ਜਿਨ੍ਹਾਂ ਨੂੰ ਅਲੱਗ ਜਿਹੀ ਚੀਜ਼ ਵੇਖਣ ਦਾ ਜਨੂਨ ਜਿਹਾ ਹੈਗਾ ਵਾ ਵੀ ਵੇਖ ਕੇ ਤਾਂ ਇਹ ਹੈ ਕੀ ਉੱਥੇ
ਹਾਂ ਹਾਂ
ਹੈਗਾ ਤਾਂ ਕੁਝ ਨਹੀਂ, ਜੰਗਲ 'ਚ ਪਾਣੀ ਵਗਦਾ ਪਿਆ, ਪਰ ਇਹ ਚੀਜ਼ ਵੇਖਣੀ ਇਹਦੇ ਕਰਕੇ ਹੈ।
ਹਾਂ।
ਕੁਕਾਨੇਟ ਸੁੱਕੀ ਖੱਡ। ਅੱਛਾ।
ਚੀਜ਼ ਛੱਡੀ ਹੈ ਕਿਉਂ ਕੋਈ?
ਹੂੰ
ਫਿਰ ਮਨ ਚ ਵੇਖਦਾ ਹੈ ਕਿ
ਆ ਨਹੀਂ ਸੁੱਟਦਾ ਤਾਂ ਨਹੀਂ, ਉਹ ਰੇਤ ਹੈ ਨਾ, ਰੇਤ 'ਚ ਗੱਡੀ ਫਸ ਜਾਂਦੀ ਹੈ। ਇੱਥੇ ਬਣਾਈ ਹੈ ਰੀਲ। ਹਾਂ।
ਲੋ ਜੀ, kukanet ਦੇ ਜੰਗਲਾਂ 'ਚ ਤੁਰੇ ਫਿਰਦੇ ਆ। ਤਕਰੀਬਨ ਆਹ ਰਸਤਾ ਜਿਹੜਾ ਹੈਗਾ ਵਾ ਖਤਮ ਹੀ ਨਹੀਂ ਹੁੰਦਾ ਪਿਆ, ਲਗਾਤਾਰ ਚੱਲ ਰਿਹਾ। ਮੇਰੇ ਹਿਸਾਬ ਸਿਰ 5 ਤੋਂ 6 ਕਿਲੋਮੀਟਰ ਅੰਦਰ ਆ ਗਏ ਆ, ਇਹ ਇਸ ਤਰ੍ਹਾਂ ਹੀ ਚੱਲ ਰਿਹਾ ਵਾ। ਉੱਥੋਂ ਪਿੱਛੋਂ ਜੇ ਕਰਕੇ ਇੱਕ ਮੋੜ ਹੈਗਾ ਸੀ, ਉੱਧਰੋਂ ਇੱਕ ਲੈਫਟ ਸਾਈਡ ਤੇ ਮੁੜ ਗਿਆ ਸੀ, ਇੱਕ ਇੱਧਰ ਮੁੜ ਗਿਆ ਸੀ ਰਾਈਟ ਤੇ। ਆਪਾਂ ਰਾਈਟ ਵਾਲੀ ਸਾਈਡ ਤੇ, ਲੈਫਟ ਸਾਈਡ ਤੇ ਵੀ ਇੱਕ ਰਸਤਾ ਵੱਖਰਾ, ਪਾਣੀ ਉੱਧਰੋਂ ਵੀ ਆ ਰਿਹਾ ਤੇ ਜੰਗਲ ਪੂਰਾ। ਇੱਧਰ ਦੇਖੋ ਪਹਾੜੀਆਂ ਬਿਲਕੁਲ ਸਿੱਧੀਆਂ ਸਟੇਟ ਕਲਿਫ ਹੈਂਗਿੰਗ ਪਹਾੜ ਜਿਹੜੇ ਹੁੰਦੇ ਨਾ, ਇਹ ਉਹ ਚੀਜ਼ਾਂ ਹੈਗੀਆਂ। ਤੇ ਪਾਣੀ ਤਕਰੀਬਨ ਜ਼ਿਆਦਾ ਨਹੀਂ ਆ, ਜੇ ਕਿਤੇ ਮਾੜਾ ਨਾ ਜ਼ਿਆਦਾ ਵਹਾਅ ਹੈਗਾ ਉੱਥੇ 1.5 ਜਾਂ 2 ਫੁੱਟ, ਤੇ ਜ਼ਿਆਦਾਤਰ ਇਹ ਪਾਣੀ ਫੁੱਟ ਫੁੱਟ 9-9 ਇੰਚ ਬਸ ਇਹਦੇ ਆਸ-ਪਾਸ, ਬਹੁਤਾ ਨਹੀਂ ਹੈਗਾ। ਤੇ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਆਪਾਂ ਇਕੱਲੇ ਹੈਗੇ ਆ ਜਾਂ ਇੱਕ ਗੱਡੀ ਪਿੱਛੇ 4 ਬੰਦਿਆਂ ਦੀ, ਉਹਨਾਂ ਵਿੱਚ ਇੱਕ ਲੇਡੀ, 3 ਜੈਂਟ ਸੀ ਤੇ ਆਪਾਂ 2 ਜਣੇ, ਹੋਰ ਸਾਨੂੰ ਕੋਈ ਨਹੀਂ ਦਿਖਦਾ ਪਿਆ। ਵਿਰਲੇ ਵਿਰਲੇ ਟਾਵੇਂ ਟਾਵੇਂ ਕਿਤੇ ਨਾ ਕਿਤੇ ਘਰ ਹੈਗੇ ਆ, ਲੇਕਿਨ ਉਹਨਾਂ 'ਚ ਵੀ ਕੋਈ ਬੰਦਾ ਨਹੀਂ ਦਿਖਦਾ ਪਿਆ।
ਪੱਥਰ ਬੜੇ ਸੋਹਣੇ ਸੋਹਣੇ ਇੱਥੇ।
ਹਾਂ।
ਛੋਟੇ ਹੁੰਦੇ ਗੀਟੇ ਖੇਡਦੇ ਹੁੰਦੇ ਸੀ ਨਾ।
ਹਾਂ, ਧਿਆਨ ਨਾਲ, ਅੱਗੇ ਸੱਪ ਵੇਖਿਆ ਨਾ, ਸੱਪ ਨੇ ਭੱਜਿਆ ਸੀ।
ਮਤਲਬ ਹਾਂ, ਸੱਪ ਵੇਖਿਆ।
ਹਾਂ, ਸੱਪ ਤੋਂ ਬਚ ਗਏ ਥੋੜਾ। ਇੱਥੇ ਨਾ ਸੱਪ ਵੀ ਹੈਗੇ ਛੋਟੇ ਛੋਟੇ। ਹੁਣ ਰਸਤੇ 'ਚ ਇੱਕ ਮਿਲਿਆ ਸੀ, ਮੈਂ ਕਿਹਾ ਪਾਣੀ ਪੀਣ ਆਇਆ ਸੀ ਬਸ, ਸਾਨੂੰ ਵੇਖ ਕੇ ਦੌੜ ਗਿਆ। ਆ ਸਾਰੇ ਵਾਂਸ ਦੇ ਦਰਖਤ ਕਿਹੜੇ ਕਿਹੜੇ ਤਕੜੇ ਆ ਸਾਰੇ, ਇਹਦੇ ਚਾਰੇ ਬੰਨੇ ਨਾ ਦੋਵੇਂ ਸਾਈਡਾਂ ਤੇ ਵਾਂਸ ਹੀ ਵਾਂਸ ਆ। ਤੇ ਅੰਮ੍ਰਿਤਸਰ ਤੋਂ ਆਪਾਂ ਪਹਿਲਾਂ ਤੁਰੇ ਸੀ, ਸਿੱਧਾ ਆਏ ਆਪਾਂ ਬਾਬਾ ਬਕਾਲਾ। ਬਾਬਾ ਬਕਾਲਾ ਤੋਂ ਅੱਗੇ ਸਿੱਧਾ ਹੀ ਆਪਾਂ ਮਹਿਤਾ ਰੋਡ ਤੇ ਆ ਗਏ ਤੇ ਉੱਥੋਂ ਨਿਕਲੇ ਆਪਾਂ ਹਰਗੋਬਿੰਦਪੁਰਾ। ਹਰਗੋਬਿੰਦਪੁਰੇ ਤੋਂ ਫਿਰ ਆਪਾਂ ਉਮਰਾ ਟਾਂਡਾ, ਉਮਰਾ ਟਾਂਡੇ ਤੋਂ ਬਾਅਦ ਹੁਣ ਇੱਥੋਂ ਆਏ ਆਪਾਂ ਅਗਲੋਂ ਸਿੱਧੀ ਸੜਕ ਆਈ ਆ ਇੱਥੋਂ। ਟੋਟਲ 124 ਕੁ ਕਿਲੋਮੀਟਰ ਦੇ ਆਸ-ਪਾਸ ਆ ਗਿਆ ਤੇ 4-5 ਕਿਲੋਮੀਟਰ ਹੋਰ ਅੰਦਰ ਆ ਗਏ ਆਪਾਂ ਉੱਥੋਂ, ਜਿਹੜੀ ਮੇਨ ਇਹਨਾਂ ਦੀ forest ਚੌਂਕੀ ਆ। ਵੀਡੀਓ ਵੇਖੀਆਂ ਸੀ, ਉਹ forest ਚੌਂਕੀ ਦੇ ਨਾ ਟੂ ਵੀਲਰ ਦੇ ਪੈਸੇ ਲੈਂਦੇ ਆ ਤੇ ਫੋਰ ਵੀਲਰ ਦੇ ਪੈਸੇ ਲੈਂਦੇ, ਬੰਦੇ ਭਾਵੇਂ ਜਿੰਨੇ ਮਰਜ਼ੀ ਉਹਨੂੰ, ਸਿਰਫ ਗੱਡੀ ਦੇ ਪੈਸੇ ਲੈਂਦੇ ਆ। ਲੇਕਿਨ ਇਸ ਵਕਤ ਆਪਾਂ ਆਏ ਸੀ ਤੇ ਕੋਈ ਵੀ ਬੰਦਾ ਨਹੀਂ ਸੀ ਉੱਥੇ। ਆਪਾਂ ਸਿੱਧੇ ਲੰਘ ਗਏ। ਜਾਂਦੀ ਵਾਰ ਵੇਖ ਲਾਂਗੇ, ਜੇ ਮਿਲਣਗੇ ਤੇ ਪੈਸੇ ਦੇ ਦਾਂਗੇ, ਕਿਉਂਕਿ ਜਿਹੜੇ ਇੱਥੇ ਆਉਂਦੇ ਜਾਂ ਟੂਰਿਸਟ, ਉਹ ਜਿਹੜਾ ਖਲਾਰਾ ਖਲੂਰਾ ਮਾੜਾ ਮੋਟਾ ਪੈ ਹੀ ਜਾਂਦਾ ਬਦੋ ਬਦੀ, ਤੇ ਉਹ ਸਾਂਭਣ ਸੁੰਭਣ ਵਾਸਤੇ ਤੇ ਇਸ ਚੀਜ਼ ਨੂੰ ਸਹੀ ਰੱਖਣ ਵਾਸਤੇ ਉਹ ਥੋੜਾ ਖਰਚਾ ਲੈਂਦੇ ਆ। ਕਿਆ ਖੂਬਸੂਰਤ ਜਗ੍ਹਾ ਹੈਗੀ ਆ, ਮਜ਼ੇਦਾਰ। ਆਹ ਨੁੱਕਰ ਜੀ ਬਹੁਤ ਵਧੀਆ ਲੱਗੀ ਸੀ, ਇੱਥੇ ਘੁੰਮੀ ਜਾ ਰਹੇ ਹਾਂ, ਕਿਉਂਕਿ ਆਪਾਂ 4 ਤੋਂ 5 ਕਿਲੋਮੀਟਰ ਆਏ, ਸੇਮ ਟੂ ਸੇਮ ਚੀਜ਼ ਹੈ, ਕੋਈ ਫਰਕ ਨਹੀਂ ਹੈਗਾ ਮਾਸਾ ਵੀ, ਸੇਮ ਟੂ ਸੇਮ ਚੱਲ ਰਹੀ ਹਰ ਚੀਜ਼। ਲੋ ਜੀ, ਤਕਰੀਬਨ 8-10 ਕਿਲੋਮੀਟਰ ਘੁੰਮ ਲਿਆ kukanet ਨੂੰ ਤੇ ਜਿਹੜੀ ਗਰਾਊਂਡ ਸੀ ਵੇਖੀ ਵੀਡੀਓ ਦੇ ਵਿੱਚ, ਉਹ ਮੈਨੂੰ ਕਿਤੇ ਨਜ਼ਰ ਨਹੀਂ ਆਈ। ਦੋ ਚਾਰ ਬੰਦੇ ਆਏ ਸੀ ਰਸਤੇ 'ਚ, ਉਹਨਾਂ ਨੂੰ ਪੁੱਛਿਆ, ਉਹਨਾਂ ਕੋਈ ਕੁਛ ਨਹੀਂ ਸੀ। ਕਹਿੰਦੇ ਪਤਾ ਨਹੀਂ ਜੀ, ਇਹਨੂੰ ਚੱਲ ਜਾਓ, ਉਹਨੂੰ ਚੱਲ ਜਾਓ। ਆਪਾਂ ਉੱਧਰ ਵੀ ਗਏ, ਇੱਧਰ ਵੀ ਗਏ, ਕੋਈ ਫਾਇਦਾ ਨਹੀਂ ਹੋਇਆ। ਹਾਰ ਕੇ ਹੁਣ ਜਿੱਥੇ ਐਂਟਰੀ ਪੁਆਇੰਟ ਹੈ ਨਾ kukanet ਦਾ, ਉੱਥੇ ਆ ਗਏ ਆ ਵਾਪਸ ਤੇ ਪ੍ਰਸ਼ਾਦਾ ਛਕ ਲਈਏ।
ਹੂੰ।
ਤੇ ਪ੍ਰਸ਼ਾਦਾ ਛਕ ਕੇ ਹੁਣ ਇੱਥੇ 10-15 ਮਿੰਟ ਬਹਿੰਦੇ ਆ ਤੇ ਫਿਰ ਨਿਕਲਦੇ ਆ ਵਾਪਸੀ ਅੰਮ੍ਰਿਤਸਰ ਨੂੰ। ਤੇ ਪਾਣੀ ਇਹ ਲਗਾਤਾਰ ਚੱਲਦਾ ਪਿਆ, ਲਗਾਤਾਰ। ਆਪਾਂ 10 ਕਿਲੋਮੀਟਰ ਪੂਰਾ ਘੁੰਮ ਆਏ ਆ, ਲੇਕਿਨ ਪਾਣੀ ਇਹੋ ਜਿਹੀ ਕੋਈ ਵੀ ਜਗ੍ਹਾ ਨਹੀਂ ਜਿੱਥੇ ਨਹੀਂ ਹੈਗਾ। ਹਰ ਜਗ੍ਹਾ ਪਾਣੀ, ਬਸ ਇੱਕੋ ਐ ਨੂੰ ਤੁਰਿਆ ਜਾ ਰਿਹਾ। ਲੋ ਜੀ, ਜੰਗਲ ਚ ਮੰਗਲ ਪ੍ਰਸ਼ਾਦੇ।
ਹੂੰ।
ਤੇ ਇੱਕ ਗੱਲ ਹੋਰ, ਅਗਰ ਤੁਸੀਂ kukanet ਆਉਂਦੇ ਹੋ, ਖਾਣ ਪੀਣ ਦਾ ਨਾਲ ਜੁਗਾੜ ਜ਼ਰੂਰ ਲੈ ਕੇ ਆਓ। ਇੱਥੇ ਕੁਛ ਨਹੀਂ, ਨਾ ਤੁਹਾਨੂੰ ਪਾਣੀ ਮਿਲਣਾ ਤੇ ਨਾ ਕੋਈ ਖਾਣ ਦੇ, ਇੱਕ ਚਿਪਸ ਕੀ ਬਿਸਕੁਟ ਦਾ ਪੈਕਟ ਵੀ ਨਹੀਂ ਮਿਲਣਾ। ਦੁਕਾਨ ਹੀ ਕੋਈ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ ਦੂਰ ਤੱਕ।
ਦੂਰ ਦੂਰ ਤੱਕ ਕੁਛ ਨੀ ਗਾ।
ਜੇ ਲੈਣਾ ਵੀ ਆ ਤੇ ਪਿੱਛੇ ਇੱਕ ਡੈਮ ਹੁੰਦਾ, ਧੋਲਦਰਾ, ਇਸ ਤਰ੍ਹਾਂ ਡੈਮ ਦਾ ਨਾਮ ਆ, ਪਿੰਡ ਹੁੰਦਾ ਵਾ, ਉੱਥੋਂ ਤੁਸੀਂ ਲੈ ਸਕਦੇ, ਉੱਥੇ ਇੱਕ ਅੱਧੀ ਦੁਕਾਨ ਹੈਗੀ ਆ ਤੇ ਲੈ ਕੇ ਆਇਓ। ਤੇ ਦੂਸਰੀ ਗੱਲ ਹੈਗੀ ਆ, ਇਸ ਇਲਾਕੇ 'ਚ ਨੈਟਵਰਕ ਨਹੀਂ ਹੈਗਾ।
ਬਿਲਕੁਲ ਹੀ।
ਤੇ ਇਸ ਕਰਕੇ ਜੇ ਆਉਣਾ ਵਾ ਤੇ ਪਹਿਲਾਂ ਹੀ ਪੂਰਾ ਪਲਾਨ ਵੇਖ ਕੇ ਡਾਊਨਲੋਡ ਕਰ ਲਓ ਆਫਲਾਈਨ ਪਲਾਨ, ਕਿਉਂਕਿ ਆਹ ਜਿਹੜੀ ਚੀਜ਼ ਹੈ ਇਹਦੀ ਰੋਡ ਵੀ ਨਹੀਂ ਹੈਗੀ ਕਿਤੇ ਗੂਗਲ 'ਚ ਸ਼ੋਅ ਨਹੀਂ ਆ। ਇਹ ਸਿਰਫ ਇੱਥੇ ਤੱਕ ਆਉਂਦੀ ਆ ਤੇ ਉਹ ਰੋਡ ਤੋਂ ਤੇ ਫਿਰ ਥੱਲੇ ਤੁਹਾਨੂੰ ਆਪ ਹੀ ਵੇਖਣਾ ਪੈਣਾ। ਇਹ ਜਿਹੜਾ ਰਸਤਾ ਹੈ ਦੋ ਤਿੰਨ ਜਗ੍ਹਾ ਤੋਂ ਪਾੜਦਾ ਅੱਗੇ ਜਾ ਕੇ, ਤੇ ਇਸ ਕਰਕੇ ਬਹੁਤਾ ਅੱਗੇ ਜਾਣ ਦੀ ਲੋੜ ਨਹੀਂ। ਵੈਸੇ ਤਾਂ ਇੱਕ ਜਗ੍ਹਾ ਤੇ ਲਿਖਿਆ ਠਾਣਾ ਡੈਮ ਦਾ ਰਸਤਾ 15-20 ਕਿਲੋਮੀਟਰ ਇੱਥੋਂ, ਬਾਕੀ ਹੋਰ ਕਿਤੇ ਨਹੀਂ ਲਿਖਿਆ। ਤੇ ਇਸ ਕਰਕੇ ਰੋਟੀ ਪਾਣੀ ਦਾ ਇੰਤਜ਼ਾਮ ਕਰੋ, ਪਾਣੀ ਦਾ ਇੰਤਜ਼ਾਮ ਕਰੋ, ਨੈਟਵਰਕ ਇੱਥੇ ਨਹੀਂ ਹੈਗਾ, ਇਸ ਕਰਕੇ ਖੁੱਲ੍ਹੇ ਦਿਲ ਨਾਲ ਆਓ, ਟੈਨਸ਼ਨ ਫਰੀ ਹੋ ਕੇ।
ਕੋਈ ਪਰੇਸ਼ਾਨ ਨਹੀਂ ਕਰੇਗਾ।
ਲੋ ਜੀ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ। ਖਾਓ ਖਾਓ, ਪ੍ਰਸ਼ਾਦਾ ਛਕਦੇ ਪਏ। ਇਹ ਭਲਵਾਨ ਕਹਿੰਦਾ ਸਾਨੂੰ ਵੀ ਕੁਛ ਖਵਾਓ ਜੇ ਇੰਨੀ ਦੂਰ ਆਏ ਤੇ।
ਜਿੰਨੀ ਕਿਸਮਤ ਦਾ ਲਿਖਿਆ ਸੀ ਉਹਨੇ ਖਾ ਲੈਣਾ।
ਆਹ।
ਮਰਿਆ ਪਿਆ ਵਿਚਾਰਾ, ਰੋਟੀ ਰੋਟੀ ਲੱਗਦਾ ਮਿਲੀ ਨਹੀਂ ਕੁਛ ਨੂੰ।
ਇੱਥੇ ਕਿੰਨੇ ਮਿਲਣੀ ਆ, ਬਸ ਆ ਘਰ ਵਾਲੇ ਹੀ ਆ, ਥੋੜ੍ਹੇ ਬਹੁਤੇ ਦੇ ਦੇਣ। ਸੁੱਕਾ ਤਾਂ ਪਿਆ ਵਿਚਾਰਾ। ਤੇ ਸਾਡੇ ਦੋਵਾਂ ਤੋਂ ਇਲਾਵਾ ਇੱਥੇ ਕੋਈ ਨਹੀਂ ਹੈਗਾ। ਇੱਕ ਗੱਡੀ ਹੁਣੇ ਲੰਘੀ ਫੇਰ ਇੱਕ ਕਾਲੀ ਜੀ, ਕੋਈ ਮੁੰਡੇ ਖੁੰਡੇ ਹੀ ਸ਼ਰਾਬੀਆਂ ਸ਼ਰੂਬਾਂ ਪੀਤੀਆਂ ਹੋਈਆਂ ਸੀ। ਤੇ ਇੱਕ ਉਹੀ ਗੱਡੀ ਜਿਹੜੀ ਚਿੱਟੀ ਸਵੇਰੇ ਮਿਲੀ ਸੀ ਜਦੋਂ ਆਪਾਂ ਇੱਥੇ ਆਏ ਸੀ, ਤਕਰੀਬਨ ਮੇਰਾ ਖਿਆਲ 3 ਕੁ ਵਜੇ ਦੇ ਆਸ-ਪਾਸ। ਆਹ ਪਿਛਲੇ ਬੰਨੇ ਇੱਕ ਘਰ ਆ, ਪਰ ਬੰਦਾ ਬੰਦਾ ਕੋਈ ਨਹੀਂ ਦਿਖਦਾ ਉਹਦੇ ਵਿੱਚ।
ਆਂਡੇ ਨੇ ਬੜੀ ਜਲਦੀ ਪਿਆਈ।
ਇੱਥੇ ਇੱਕ ਨਾ ਪੁਲ ਜਿਹਾ ਬਣਿਆ ਹੋਇਆ ਵਾ ਰੋਡ ਦਾ, ਉਹ ਪੁਲ ਜਿੱਥੇ ਹੋਏਗਾ ਨਾ ਇਹ ਚੋਅ ਦੇ ਵਿੱਚ, ਉਹ ਐਂਟਰੀ ਪੁਆਇੰਟ ਹੈ ਨਾਲ ਹੀ। ਇਹ ਮੇਨ ਲੋਕੇਸ਼ਨ। ਜੇ ਇੱਧਰ ਇੱਧਰ ਤੇ ਭੁੱਲ ਭੁੱਲ ਵੀ ਜਾਓ ਤੇ ਬਸ ਤੁਰੇ ਆਉਣਾ ਇੱਧਰਲੀ ਸਾਈਡ ਤੇ, ਜਿੱਥੇ ਪੁਲ ਆ ਗਿਆ ਬਸ ਉੱਥੇ ਹੀ ਤੁਹਾਡਾ ਐਂਡ ਪੁਆਇੰਟ ਹੈ ਬਾਹਰ ਨਿਕਲਣ ਦਾ। ਜਦੋਂ ਆਪਾਂ ਬਾਹਰ ਆਏ ਸੀ ਨਾ, ਮੈਂ ਵੀ ਪਹਿਲੀ ਵਾਰ ਆਇਆ ਵਾਂ, ਤੇ ਆਪਾਂ ਉੱਧਰੋਂ ਪੁੱਛਦੇ ਆ ਵੀ ਕਿੱਧਰ, ਕਿਹਨੂੰ ਪੁੱਛੀਏ ਕਿਹਨੂੰ ਨਹੀਂ, ਕੋਈ ਬੰਦਾ ਨਹੀਂ। ਫਿਰ ਇੱਕ ਬੱਚਾ ਜਿਹਾ ਮਿਲਿਆ ਰਸਤੇ 'ਚ ਘਰ 'ਚ, ਉਹਨੂੰ ਪੁੱਛਿਆ, ਕਹਿੰਦਾ ਅੱਗੇ ਚੱਲ ਜਾਓ। ਤੇ ਇੱਥੇ ਆਣ ਕੇ ਪਤਾ ਲੱਗਾ ਵੀ ਜਿਹੜਾ ਪੁਲ ਆ ਬਸ ਉਹ ਹੀ ਐਂਟਰੀ ਪੁਆਇੰਟ ਇਹਦਾ। ਪੁਲ ਤੇ ਆਣ ਕੇ ਬਾਹਰ ਨਿਕਲ ਜਾਓ ਜਾਂ ਅੰਦਰ ਆ ਜਾਓ ਇਹਦੇ।
ਉਹਨੇ ਆਪਣੇ ਹਿੱਸੇ ਦਾ ਦਾਣਾ ਪਾਣੀ ਖਾ ਲਿਆ।
ਹਾਂ, ਬਸ ਠੀਕ ਹੈ। ਦੁੱਧ ਲੈ ਕੇ ਆਏ ਸੀ ਚਾਹ ਬਣਾਉਣ ਵਾਸਤੇ। ਚਾਹ ਤਾਂ ਆਪਾਂ ਰਸਤੇ 'ਚ ਵੀ ਕਦੋਂ ਪੀ ਲਾਂਗੇ। ਮੈਂ ਗੈਸ ਸਟੋਵ, ਚੁੱਲ੍ਹਾ, ਪਤੀਲਾ ਵਗੈਰਾ ਸਭ ਕੁਝ ਲੈ ਕੇ ਆਏ ਸੀ, ਪਰ ਇਹਦੀ ਹਾਲਤ ਵੇਖ ਕੇ ਵੀ ਇਹ ਦੁੱਧ ਹੈਗਾ ਵੀ ਦੁੱਧ ਇਹਨਾਂ ਨੂੰ ਪਸੰਦ ਬਹੁਤ ਆ।
ਹੂੰ।
ਤੇ ਮੈਂ ਕਿਹਾ ਚਲੋ ਚਾਹ ਆਪਾਂ ਰਸਤੇ 'ਚੋਂ ਪੀ ਲਾਂਗੇ, ਉਹਨੂੰ ਪਾ ਦਈਏ ਦੁੱਧ।
ਇਹਦੀ ਕਿਸਮਤ ਦਾ ਸੀ, ਇਹਨੂੰ ਦੇ ਦਈਏ।
ਆਹ ਹੁਣ ਇਹਦੀ ਕਿਸਮਤ 'ਚ ਲਿਖਿਆ ਤੇ ਆਪਾਂ ਮਨਾ ਕਿਸ ਤਰ੍ਹਾਂ ਕਰ ਸਕਦੇ ਹਾਂ?
ਬਿਲਕੁਲ।
ਟਰੈਵਲਿੰਗ ਦਾ ਸਭ ਤੋਂ ਵਧੀਆ ਫਾਇਦਾ ਹੁੰਦਾ, ਐਕਸਪੀਰੀਅੰਸ ਬੜੇ ਵਧੀਆ ਮਿਲਦੇ ਆ।
ਹੂੰ। ਹੂੰ।
ਉਹ 'ਚ ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ, ਮਿਲਦੇ ਦੋਵੇਂ ਤਰ੍ਹਾਂ ਦੇ ਹੀ ਆ।
ਹਾਂ।
ਸਾਨੂੰ ਟਰੈਵਲਿੰਗ ਦੇ ਵਿੱਚ ਖਰਾਬ ਕਰਨ ਵਾਲੇ ਵੀ ਬੜੇ ਲੋਕੀ ਮਿਲਦੇ ਆ ਤੇ ਰਾਹ ਦੱਸ ਕੇ ਘਰ ਛੱਡਣ ਵਾਲੇ ਵੀ ਬੜੇ ਮਿਲਦੇ ਆ।
ਸਹੀ ਗੱਲ।
ਤਿਆਰੀ ਹੁਣ?
ਆਹ ਤਿਆਰੀ, 4:30 ਹੋ ਗਏ ਆ। ਸੂਰਜ ਦੇਵਤਾ ਥੱਲੇ ਆ ਗਿਆ, ਜੰਗਲ ਹੈਗਾ ਵਾ। ਇੱਥੋਂ ਬਾਹਰ ਦਾ ਨਿਕਲਦੇ ਨਿਕਲਦੇ ਸਾਨੂੰ 1 ਘੰਟਾ ਲੱਗ ਜਾਣਾ। ਤੇ ਕਿਉਂਕਿ ਇਹ ਰਸਤਾ ਸੁੰਨਸਾਨ ਹੈ, ਬਹੁਤੀ ਵਸੋਂ ਨਹੀਂ ਹੈਗੀ। ਤੇ ਨਿਕਲੀਏ, ਇਹ ਇਲਾਕੇ ਤੋਂ ਆਪਾਂ ਅਣਜਾਣ ਹੈਗੇ ਆ।
ਬਿਲਕੁਲ।
ਤੇ ਜਿਹੜੇ ਇਲਾਕੇ ਤੋਂ ਅਣਜਾਣ ਹੋਵੇ, ਚਾਨਣੇ ਚਾਨਣੇ ਨਿਕਲ ਜਾਣਾ ਚਾਹੀਦਾ।
ਬਿਲਕੁਲ, ਚਲੋ।
ਚਲੋ, ਵਲੋਗ ਦਾ ਕਰਦੇ ਆ ਇੱਥੇ ਐਂਡ ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ, ਤੇ ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।